ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਜੋ ਇਨਸਾਨ ਨੂੰ ਇੱਕ ਰਸਤਾ ਦੱਸ ਸਕਦੀ ਹੈ ਅਤੇ ਆਪਣੇ ਉਦੇਸ਼ ਤੱਕ ਪਹੁੰਚਣ ਵਿੱਚ ਸਹਾਇਤਾ ਕਰ ਸਕਦੀ ਹੈ। ਪਰਮਾਤਮਾ ਨੂੰ ਕਿਸੇ ਰੂਪ ਵਿੱਚ ਮੰਨੋ, ਪਰਮਾਤਮਾ ਆ ਜਾਂਦੇ ਹਨ ਅਤੇ ਹਰ ਸਮੇਂ ਨਾਲ ਹੀ ਰਹਿੰਦੇ ਹਨ। ਇੱਕ ਛੋਟੀ ਜਿਹੀ ਕਥਾ। ਇੱਕ ਚਿੜੀ ਅਤੇ ਇੱਕ ਹਾਥੀ ਇੱਕ ਨਦੀ ਦੇ ਕਿਨਾਰੇ ਬੈਠੇ ਰਹਿੰਦੇ ਅਤੇ ਆਪਸ ਵਿੱਚ ਗੱਲਾਂ ਕਰਦੇ। ਪਰਮਾਤਮਾ ਵਜੋਂ ਉਹਨਾਂ ਵਿੱਚ ਅਜਿਹੀ ਸ਼ਕਤੀ ਸੀ ਕਿ ਉਹ ਇੱਕ ਦੂਸਰੇ ਦੀ ਗੱਲ ਸਮਝ ਸਕਦੇ ਸਨ ਅਤੇ ਜਵਾਬ ਦੇ ਸਕਦੇ ਸਨ। ਇਸੇ ਤਰ੍ਹਾਂ ਬਹੁਤ ਸਮਾਂ ਬੀਤਿਆ ਅਤੇ ਉਹ ਹਰ ਰੋਜ਼ ਇੱਕ ਦੂਸਰੇ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦੇ। ਕੋਲ ਹੀ ਨਦੀ ਵਹਿੰਦੀ ਅਤੇ ਉਸ ਨਦੀ ਦਾ ਪਾਣੀ ਪੀ ਕੇ ਦੋਵੇਂ ਪਰਮਾਤਮਾ ਦੀਆਂ ਗੱਲਾਂ ਕਰਦੇ ਰਹਿੰਦੇ। ਇੱਕ ਦਿਨ ਨਦੀ ਦਾ ਪਾਣੀ ਘਟ ਗਿਆ। ਹੌਲੀ-ਹੌਲੀ ਨਦੀ ਦਾ ਪਾਣੀ ਸੁੱਕ ਗਿਆ। ਹਾਥੀ ਨੇ ਦੇਖਿਆ ਕਿ ਬਹੁਤ ਦੂਰ ਤੱਕ ਨਦੀ ਦਾ ਪਾਣੀ ਸੁੱਕ ਚੁੱਕਾ ਹੈ ਅਤੇ ਕਿਤੇ ਵੀ ਪਾਣੀ ਮੌਜੂਦ ਨਹੀਂ ਹੈ। ਚਿੜੀ ਉੱਡਦੀ ਗਈ ਅਤੇ ਬਹੁਤ ਦੂਰ ਇੱਕ ਝੀਲ ਸੀ, ਉਸ ਵਿੱਚੋਂ ਪਾਣੀ ਪੀ ਆਉਂਦੀ। ਹੌਲੀ-ਹੌਲੀ ਹਾਥੀ ਪਿਆਸ ਦੇ ਨਾਲ ਵਿਆਕੁਲ ਹੋਣ ਲੱਗ ਪਿਆ ਅਤੇ ਕਮਜ਼ੋਰੀ ਦੇ ਨਾਲ ਇੱਕ ਦਿਨ ਬੈਠ ਗਿਆ ਅਤੇ ਉੱਠਣ ਦੀ ਹਿੰਮਤ ਨਾ ਰਹੀ ਪਿਆਸ ਦੇ ਨਾਲ। ਚਿੜੀ ਨੂੰ ਉਸ ਉੱਤੇ ਬਹੁਤ ਤਰਸ ਆਉਂਦਾ। ਚਿੜੀ ਨੇ ਕੋਸ਼ਿਸ਼ ਕੀਤੀ ਉਸ ਨੂੰ ਝੀਲ 'ਤੇ ਲਿਜਾਣ ਵਾਸਤੇ, ਪਰ ਉਹ ਕੁਝ ਵੀ ਨਹੀਂ ਕਰ ਸਕਦੀ ਸੀ। ਹਾਥੀ ਤੁਰ ਨਹੀਂ ਸਕਦਾ ਸੀ ਅਤੇ ਹਾਥੀ ਹੁਣ ਇੱਕ ਜਗ੍ਹਾ 'ਤੇ ਬੈਠ ਗਿਆ। ਹੁਣ ਚਿੜੀ ਨੂੰ ਉਸ ਉੱਤੇ ਬਹੁਤ ਜ਼ਿਆਦਾ ਤਰਸ ਆ ਰਿਹਾ ਸੀ। ਹੁਣ ਹਾਥੀ ਉੱਠਣ ਦੇ ਕਾਬਲ ਨਾ ਰਿਹਾ। ਚਿੜੀ ਦੂਰ ਝੀਲ ਦੇ ਕੋਲ ਜਾਂਦੀ ਅਤੇ ਆਪਣੀ ਚੁੰਝ ਵਿੱਚ ਪਾਣੀ ਭਰ ਕੇ ਲੈ ਕੇ ਆਉਂਦੀ ਅਤੇ ਹਾਥੀ ਦੀ ਸੁੰਡ ਵਿੱਚ ਪਾਉਂਦੀ। ਹਾਥੀ ਉਸ ਨੂੰ ਪੀ ਲੈਂਦਾ, ਪਰ ਇੱਕ ਬੂੰਦ ਦੇ ਨਾਲ ਉਸ ਦਾ ਕੀ ਬਣਨਾ ਸੀ। ਪਰ ਚਿੜੀ ਨੇ ਹਿੰਮਤ ਨਾ ਹਾਰੀ ਅਤੇ ਕੋਸ਼ਿਸ਼ ਕਰਦੀ ਰਹੀ। ਉਹ ਹਰ ਰੋਜ਼ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਝੀਲ ਵਿੱਚ ਪਾਣੀ ਪੀਣ ਜਾਂਦੀ ਅਤੇ ਜਿੰਨਾ ਕੁ ਉਸਦੇ ਮੂੰਹ ਵਿੱਚ ਪਾਣੀ ਆਉਂਦਾ ਸੀ, ਉਸ ਵਾਸਤੇ ਲੈ ਕੇ ਆਉਂਦੀ, ਪਰ ਹਾਥੀ ਉਸ ਪਾਣੀ ਨੂੰ ਪੀ ਕੇ ਵੀ ਉੱਠ ਨਾ ਸਕਿਆ। ਇਹ ਸਭ ਕੁਝ ਇੱਕ ਮਹਾਤਮਾ ਦੇਖ ਰਹੇ ਸਨ, ਜੋ ਨਦੀ ਦੇ ਕਿਨਾਰੇ ਭਗਤੀ ਕਰ ਰਹੇ ਸਨ। ਉਸ ਨੂੰ ਵੀ ਬਹੁਤ ਸਮਾਂ ਹੋ ਗਿਆ ਸੀ ਭਗਤੀ ਕਰਦਿਆਂ ਨੂੰ। ਉਸ ਨੇ ਦੇਖਿਆ ਕਿ ਇੱਕ ਚਿੜੀ ਹਰ ਰੋਜ਼ ਇਸੇ ਤਰ੍ਹਾਂ ਕਰ ਰਹੀ ਹੈ। ਉਹ ਚਿੜੀ ਦੇ ਪਿੱਛੇ ਪਿੱਛੇ ਹਾਥੀ ਦੇ ਕੋਲ ਪਹੁੰਚ ਗਿਆ ਅਤੇ ਦੇਖਦਾ ਹੈ ਕਿ ਹਾਥੀ ਨੂੰ ਉਹ ਪਾਣੀ ਪਿਆ ਰਹੀ ਹੈ। ਇਹ ਦੇਖ ਕੇ ਉਹ ਬਹੁਤ ਜ਼ਿਆਦਾ ਹੈਰਾਨ ਹੋਇਆ। ਸਾਧੂ ਮਹਾਤਮਾ ਦੇ ਵਿੱਚ ਬਹੁਤ ਸ਼ਕਤੀ ਸੀ। ਉਸ ਨੇ ਉੱਥੇ ਹੀ ਡੰਡਾ ਮਾਰ ਕੇ ਪਾਣੀ ਕੱਢ ਦਿੱਤਾ ਅਤੇ ਹੁਣ ਹਾਥੀ ਨੇ ਰੱਜ ਕੇ ਪਾਣੀ ਪੀਤਾ। ਦੋਵਾਂ ਦਾ ਪਿਆਰ ਦੇਖ ਕੇ ਉਸ ਮਹਾਤਮਾ ਨੂੰ ਬਹੁਤ ਸਿੱਖਿਆ ਮਿਲੀ। ਉਸਨੇ ਸੋਚਿਆ ਕਿ ਮੈਂ ਪਰਮਾਤਮਾ ਨੂੰ ਯਾਦ ਕਰ ਕਰਕੇ ਥੱਕ ਗਿਆ ਸੀ ਅਤੇ ਸੋਚਦਾ ਸੀ ਕਿ ਮੇਰੀ ਬਹੁਤ ਤਪੱਸਿਆ ਹੈ, ਮੈਨੂੰ ਤਾਂ ਪਰਮਾਤਮਾ ਹੁਣ ਤੱਕ ਮਿਲ ਜਾਣੇ ਚਾਹੀਦੇ ਸਨ, ਪਰ ਇਹ ਚਿੜੀ ਵੀ ਤਾਂ ਹੈ ਜੋ ਹਿੰਮਤ ਕਰਕੇ ਇੱਕ ਇੱਕ ਬੂੰਦ ਕਰਕੇ ਪਾਣੀ ਲਿਆ ਕੇ ਇੰਨੇ ਵੱਡੇ ਹਾਥੀ ਨੂੰ ਪਿਆ ਰਹੀ ਹੈ ਅਤੇ ਮੈਂ ਕਿਉਂ ਨਹੀਂ ਤਪੱਸਿਆ ਹੋਰ ਗਹਿਰੀ ਕਰਦਾ, ਮੈਂ ਕਿਉਂ ਨਹੀਂ ਸੋਚਦਾ ਕਿ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਤਾਂ ਇੱਕ ਦਿਨ ਪਰਮਾਤਮਾ ਜ਼ਰੂਰ ਮਿਲਣਗੇ। ਉਸ ਨੇ ਇਹ ਲੋਕਾਂ ਨੂੰ ਸੰਦੇਸ਼ ਹੀ ਦਿੱਤਾ ਕਿ ਜੋ ਵੀ ਕੰਮ ਕਰੇ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਇਹ ਨਹੀਂ ਸੋਚਣਾ ਚਾਹੀਦਾ ਕਿ ਬਹੁਤ ਵੱਡੀ ਮੁਸ਼ਕਲ ਜਾਂ ਬਹੁਤ ਦੂਰ ਮੰਜ਼ਿਲ ਹੈ, ਮੰਜ਼ਿਲ ਤਾਂ ਕਰੀਬ ਆ ਜਾਵੇਗੀ, ਬਸ ਹਿੰਮਤ ਕਰਨ ਦੀ ਲੋੜ ਹੈ। ਪਰਮਾਤਮਾ ਮਿਲ ਜਾਣਗੇ, ਪਰ ਹਿੰਮਤ ਕਰਨ ਦੀ ਲੋੜ ਹੈ। ਪਰਮਾਤਮਾ ਆਪਣਾ ਗਿਆਨ ਦੇਣਗੇ, ਪਰ ਹਿੰਮਤ ਕਰਨ ਦੀ ਲੋੜ ਹੈ। ਆਪਣੇ ਅੰਗ ਸੰਗ ਸਮਝਣ ਦੀ ਲੋੜ ਹੈ। ਪਰਮਾਤਮਾ ਨੂੰ ਪਾਉਣ ਵਾਸਤੇ ਇੱਕ ਇੱਕ ਬੂੰਦ ਦੇ ਨਾਲ ਹੀ ਘੜਾ ਭਰਨਾ ਹੈ ਅਤੇ ਪਰਮਾਤਮਾ ਮਿਲਣਗੇ। ਧੰਨ Baba Shri Chand Ji ਮਹਾਰਾਜ।